ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਰਹੀ ਹੈ ਬਿਸਤ ਦੁਆਬ ਨਹਿਰ। ਨਹਿਰ ਦੇ ਵਿੱਚ ਪਾਣੀ ਨਾ ਹੋਣ ਕਰਕੇ ਕਿਸ਼ਨਗੜ੍ਹ ਸਣੇ ਵੀਹ ਪਿੰਡ ਨੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ। ਪਾਣੀ ਨਾ ਮਿਲਣ ਕਾਰਨ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਲੰਬੇ ਸਮੇਂ ਤੋਂ ਨਹਿਰ ਦੇ ਵਿੱਚ ਪਾਣੀ ਦੀ ਉਡੀਕ ਲੋਕ ਕਰ ਰਹੇ ਸਨ। ਮੋਗਿਆਂ ਦੀ ਥਾਂ ਸਰਕਾਰ ਨੇ ਛੇ ਇੰਚ ਦੀਆਂ ਪਾਈਪਾਂ ਪਾ ਕੇ ਮਜ਼ਾਕ ਕੀਤਾ ਹੈ, ਪਿੰਡ ਵਾਸੀਆਂ ਨੇ ਆਖਿਆ ਹੈ। ਤੇ ਜਲੰਧਰ ਦੀਆਂ ਤਸਵੀਰਾਂ ਬਿਸਤ ਦੁਆਬ ਨਹਿਰ ਦੀਆਂ, ਜਿੱਥੇ ਪਾਣੀ ਤੋਂ ਸੱਖਣੀ ਹੈ ਨਹਿਰ।
ਇਸ ਸਮੇਂ ਬਿਸਤ ਦੁਆਬ ਨਹਿਰ ਦੇ ਕਿਨਾਰੇ ਤੇ ਖੜੇ ਆ। ਉਸ ਨਹਿਰ, ਜਿਸ ਨਹਿਰ ਤੇ ਅਕਸਰ ਚਰਚਾ ਚੱਲਦੀ ਹੈ ਕਿ ਖੇਤਾਂ ਦੇ ਵਿੱਚ ਪਾਣੀ ਦੁਆਬਾ ਇਲਾਕੇ ਦੇ ਲੋਕਾਂ ਨੂੰ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਹਾਲਾਤ ਤੁਹਾਨੂੰ ਤਸਵੀਰਾਂ ਦੇ ਜ਼ਰੀਏ ਦਿਖਾਵਾਂਗੇ। ਇਹ ਦੁਆਬ ਜਿਹੜੀ ਬਿਸਤ ਦੁਆਬ ਨਹਿਰ ਹੈ, ਜਿਸ ਦੇ ਵਿੱਚ ਕਹਿ ਸਕਦੇ ਪਾਣੀ ਤਾਂ ਹੈ ਨਹੀਂ, ਪਰ ਕੂੜਾ, ਚਾਹੇ ਘਾਹ ਹੋਵੇ, ਚਾਹੇ ਕਹਿ ਸਕਦੇ ਹੋਰ ਖੱਬਲ ਹੋਵੇ, ਉਹ ਜ਼ਰੂਰ ਇਸ ਨਹਿਰ ਦੇ ਵਿੱਚ ਮੌਜੂਦ ਆ। ਪਿਛਲੇ ਕਾਫੀ ਲੰਬੇ ਸਮੇਂ ਤੋਂ ਨਾ ਤਾਂ ਇਸ ਨਹਿਰ ਦੇ ਵਿੱਚ ਪਾਣੀ ਆਇਆ, ਨਾ ਟੈਲਾਂ ਤੇ ਪਾਣੀ ਪਹੁੰਚਿਆ, ਨਾ ਮੋਘਿਆਂ ਤੇ ਪਾਣੀ ਪਹੁੰਚਿਆ ਤੇ ਨਾ ਹੀ ਖੇਤਾਂ ਤੇ ਖਾਲਿਆਂ ਦੇ ਵਿੱਚ ਪਾਣੀ ਪਹੁੰਚਿਆ। ਸਰਕਾਰ ਦੇ ਦਾਅਵੇ ਬਹੁਤ ਵੱਡੇ ਨੇ, ਪਰ ਇਸ ਨਹਿਰ ਦੇ ਵਿੱਚ ਪਾਣੀ ਨਹੀਂ ਆਇਆ, ਖੇਤਾਂ ਦੇ ਵਿੱਚ ਪਾਣੀ ਕਿਸ ਤਰੀਕੇ ਦੇ ਨਾਲ ਆਵੇਗਾ? ਲੋਕੀ ਜਿਹੜੇ ਇੱਥੋਂ ਦੇ ਪਿੰਡ ਵਾਸੀ ਨੇ, ਇਸ ਨਹਿਰ, ਜਿਹੜੀ ਨਹਿਰ ਕਹਿ ਸਕਦੇ ਇਹਨਾਂ ਪਿੰਡਾਂ ਦੇ ਆਸ-ਪਾਸ ਦੀ ਲੰਘਦੀ ਆ, ਉਸ ਪਿੰਡ ਦੇ ਲੋਕ ਨਿਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਈ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਸਲਿੰਦਰ ਸਿੰਘ।
ਅਸੀਂ ਨਹਿਰ ਦੇਖ ਰਹੇ ਹਾਂ, ਸਰਕਾਰ ਦੇ ਬਹੁਤ ਵਾਅਦੇ ਵਾਅਦੇ ਹੁੰਦੇ ਆ, ਪਰ ਨਹਿਰ ਦੇ ਹਾਲਾਤ ਕੀ ਕਹਿੰਦੇ ਆ?
ਦੇਖੋ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ। ਤੁਸੀਂ ਬਿਲਕੁਲ ਮੌਕੇ ਤੇ ਦੇਖ ਰਹੇ ਆ ਕਿ ਨਹਿਰ ਦੇ ਵਿੱਚ ਕੋਈ ਸਫਾਈ ਨਹੀਂ ਕੀਤੀ ਗਈ। ਜਿੱਦਾਂ ਕਿ ਪਾਣੀ ਛੱਡਣਾ, ਇਸ ਦੀ ਪਹਿਲਾਂ ਸਫਾਈ ਕਰਨੀ ਚਾਹੀਦੀ ਹੈ, ਉਸ ਤੋਂ ਬਾਅਦ ਪਾਣੀ ਵੀ ਸਮੇਂ ਸਿਰ ਛੱਡਣਾ ਚਾਹੀਦਾ। ਕਿ ਸਰਕਾਰ ਨੇ ਹੁਣ ਇਹ ਕਹਿਣਾ ਹੈ ਕਿ ਅਸੀਂ ਜਦੋਂ ਪੰਦਰਾਂ ਤਰੀਕ ਨੂੰ, ਮਤਲਬ ਕਿ ਝੋਨਾ ਲਾਉਣ ਦੀ ਜਿਹੜੀ ਤਰੀਕ ਆ, ਉਹਦੇ ਵਿੱਚ ਪਾਣੀ ਛੱਡਿਆ ਜਾਵੇਗਾ। ਉਸ ਤੋਂ ਪਹਿਲਾਂ ਵੀ ਤਾਂ ਪਾਣੀ ਰੌਣੀ ਦੀ ਲੋੜ ਪੈਂਦੀ ਆ, ਆ ਮੱਕੀਆਂ ਸੁੱਕਦੀਆਂ, ਮੱਕੀਆਂ ਨੂੰ ਪਾਣੀ ਦੀ ਲੋੜ ਪੈਂਦੀ ਆ, ਕਿ ਜਿਹੜੀਆਂ ਕਿ ਨਹਿਰਾਂ ਨੂੰ ਪਾਣੀ ਸਮੇਂ ਸਿਰ ਛੱਡਣਾ ਚਾਹੀਦਾ। ਜਿੱਦਾਂ ਸਰਕਾਰ ਦੇ ਵਾਅਦੇ ਆ ਕਿ ਅਸੀਂ ਨਿਰੰਤਰ ਮਤਲਬ ਕਿ ਨਹਿਰਾਂ ਜਿਹੜੀਆਂ ਚਾਲੂ ਰੱਖਾਂਗੇ ਔਰ ਟਿੱਲਾਂ ਤੱਕ
ਟੈਲਾਂ ਤੱਕ, ਸਰਕਾਰ ਦੇ ਤੁਸੀਂ ਵਾਅਦਿਆਂ ਦਾ ਜ਼ਿਕਰ ਕੀਤਾ, ਟੈਲਾਂ ਟੈਲਾਂ ਤੇ ਪਾਣੀ ਪਹੁੰਚਿਆ?
ਟਿੱਲਾਂ ਤੱਕ ਟਿੱਲਾਂ ਤੱਕ ਪਾਣੀ ਪਹੁੰਚਾਵਾਂਗੇ, ਪਰ ਉਹ ਹਜੇ ਵਾਅਦੇ ਹੀ ਆ, ਹਜੇ ਪਾਣੀ ਪਹੁੰਚਾ ਨਹੀਂ ਕਿਤੇ ਵੀ। ਔਰ ਜਦੋਂ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਸਰਵੇ ਕਰਨ ਨੂੰ ਪਟਵਾਰੀ ਸਾਹਿਬ ਜਿਹੜੇ ਆ, ਜੇਈ ਸਾਹਿਬ ਆ ਜਾਂਦੇ ਆ ਤੇ ਉਹ ਸਰਵਾ ਕਰਕੇ ਲੈ ਜਾਂਦੇ, ਅੱਛਾ ਜੀ ਤੁਹਾਨੂੰ ਕਿੱਥੇ ਤੱਕ ਪਾਣੀ ਚਾਹੀਦਾ? ਪਾਣੀ ਤਾਂ ਸਾਰੇ ਖੇਤਾਂ 'ਚ ਹੀ ਚਾਹੀਦਾ। ਤੇ ਉਹ ਫਿਰ ਸਰਵਾ ਕਰਕੇ ਤਾਂ ਆਰਾਮ ਦੇ ਨਾਲ ਉਹ ਚਲੇ ਜਾਂਦੇ ਆ, ਤੇ ਉਸ ਤੋਂ ਬਾਅਦ ਵਿੱਚ ਕੁਛ ਨਹੀਂ। ਜਿਹੜਾ ਕਿ ਆਹ ਦੇਖੋ ਖਾਲਾ, ਕਿੱਡਾ ਵੱਡਾ ਖਾਲਾ ਆ, ਉਹ ਖਾਲਾ ਹੀ ਮਸੀਂ ਭਰਨਾ ਆ, ਪਰ ਪਾਣੀ ਨਹੀਂ ਇਹਦੇ ਵਿੱਚ ਮੇਰੇ ਖਿਆਲ ਖੇਤਾਂ ਵਿੱਚ ਜਾਣਾ। ਆਹ ਖਾਲੇ ਦੀ ਮਾੜੀ ਸ਼ਕਲ ਦੇਖਿਓ ਤੇ ਦਿਖਾਈ ਜਾਵੇ ਸਾਰੇ।
ਇਹ ਇਹ ਤਾਂ ਮੈਨੂੰ ਹਾਲਾਤ ਇਹ ਲੱਗਦੇ ਪਏ ਇਸ ਦੇ ਵਿੱਚ ਘੱਟੋ ਘੱਟ ਸਾਲ ਤੱਕ ਮੈਨੂੰ ਲੱਗਦਾ ਪਾਣੀ ਨਹੀਂ ਆਇਆ ਹੋਣਾ ਖਾਲ ਦੇ ਵਿੱਚ।
ਇਹ ਖਾਲਾ ਹੈ। ਹਾਂ ਬਿਲਕੁਲ ਜੀ, ਭਰਨਾ ਹੀ ਨਹੀਂ ਕਦੇ ਵੀ, ਮਤਲਬ ਜੋ ਭਰਿਆ ਤਾਂ ਖੇਤ ਵਿੱਚ ਪਾਣੀ ਨਹੀਂ ਪਹੁੰਚਣਾ। ਇਸ ਤਰ੍ਹਾਂ ਕਿ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅੰਡਰਗਰਾਉਂਡ ਅਸੀਂ ਲਾਈਨਾਂ ਪਾ ਦੇਣੀਆਂ, ਖਾਲੇ ਵਿਛਾ ਦੇਣੇ ਆ, ਟਿੱਲਾਂ ਤੱਕ ਪਾਣੀ ਪਹੁੰਚਾ ਦੇਣਾ, ਪਰ ਉਹਦੇ ਵਿੱਚ ਧਿਆਨ ਦੇਣ ਥੋੜ੍ਹਾ ਇਸ ਪਾਸੇ ਕਿ ਜਿਹੜਾ ਕਿ ਪਹੁੰਚਾਇਆ ਵੀ ਜਾਵੇ, ਕਿਤੇ ਗੱਲਾਂ ਦੀ ਖਬਰਾਂ 'ਚ ਹੀ ਨਾ ਰਹਿ ਜਾਵੇ ਕੰਮ।
ਹੂੰ, ਠੀਕ ਹੈ, ਗੱਲਾਂ ਦੇ ਵਿੱਚ ਨਾ ਰਹਿ ਜੇ।
ਧੰਨਵਾਦ।
ਭਾਜੀ, ਜਿਸ ਤਰੀਕੇ ਨਾਲ ਭਾਜੀ ਹੋਰਾਂ ਨੇ ਜ਼ਿਕਰ ਕੀਤਾ ਕਿ ਨਾ ਤਾਂ ਖਾਲ ਦੇ ਵਿੱਚ ਪਾਣੀ ਆਇਆ, ਨਾ ਨਹਿਰਾਂ ਦੇ ਵਿੱਚ ਆਇਆ, ਪਰ ਫਿਰ ਲੋਕੀ ਕਿਵੇਂ ਵਰਤਦੇ ਪਾਣੀ?
ਪਾਣੀ ਮੋਟਰਾਂ ਤੋਂ ਜੀ, ਆਪਣੇ ਟਿਊਬਵੈਲਸ ਤੋਂ, ਟਿਊਬਵੈੱਲ ਤੋਂ ਚਲਾਉਂਦੇ ਆ ਜੀ।
ਹੂੰ ਹੂੰ ਹੂੰ
ਇਹਦੇ ਵਿੱਚ ਤਾਂ ਸਾਲ ਸਵਾ ਸਾਲ ਤੋਂ ਪਾਣੀ ਨਹੀਂ ਆਇਆ ਜੀ।
ਹੂੰ
ਇਹਦੀ ਨਹਿਰ ਦੀ ਹਾਲਤ ਦੇਖ ਲਓ ਜੀ।
ਹੂੰ
ਅਤੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਪਾਣੀ ਸਰਪਲਸ ਆ ਜੀ, ਵੀ ਟਿੱਲਿਆਂ ਤੱਕ ਨਹਿਰਾਂ 'ਤੇ ਪੂਰਾ ਪਾਣੀ ਆਇਆ ਜੀ।
ਹੂੰ
ਨਹਿਰੀ ਪਟਵਾਰੀ ਨਹਿਰੀ ਨਹਿ
ਮੈਨੂੰ ਤਾਂ ਲੱਗਦਾ ਮੈਨੂੰ ਤਾਂ ਲੱਗਦਾ ਰਾਜਸਥਾਨ ਰਾਜਸਥਾਨ ਦੇ ਲੋਕੀ ਪਾਣੀ ਨੂੰ ਤਰਸਦੇ ਹੋਣੇ, ਇੱਥੇ ਤਾਂ ਜਲੰਧਰ ਵਾਲੇ ਤਰਸੀ ਜਾਂਦੇ ਫਿਰ।
ਬਿਲਕੁਲ ਤਰਸਦੇ ਆ ਜੀ, ਸਾਰੇ ਜ਼ਿਮੀਂਦਾਰ ਤਰਸਦੇ ਆ ਜੀ।
ਹੂੰ ਹੂੰ
ਨਹਿਰੀ ਪਟਵਾਰੀ ਇਹਨਾਂ ਦੇ ਕਹਿਣ ਦੇ ਉੱਤੇ, ਇਹ ਨਹਿਰੀ ਪਟਵਾਰੀਆਂ ਨਾਲ ਪੰਜਾਬ ਸਰਕਾਰ ਦਾ ਇਸ ਵੇਲੇ ਚੱਕਰ ਚੱਲਣ ਡਿਆ ਆ, ਪੰਗਾ ਚੱਲਦਾ ਪਿਆ ਆ।
ਹੂੰ ਹੂੰ
ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਇਹ ਘਲਵਾ ਰਹੇ ਆ ਕਿ ਤੁਸੀਂ ਕਹੋ ਕਿ ਪਾਣੀ ਪੂਰਾ ਕੱਸੀਆਂ ਤੱਕ ਪਹੁੰਚ ਰਿਹਾ ਜੀ, ਜਦ ਕਿ ਨਹਿਰੀ ਪਟਵਾਰੀ ਇਹ ਕਹਿਣ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਇਹ ਇੱਦਾਂ ਲਿਖ ਕੇ ਨਹੀਂ ਦੇਣਾ।
ਹੂੰ ਹੂੰ ਹੂੰ
ਇਹਨਾਂ ਦਾ ਕੀ ਇਹਦੇ ਵਿੱਚ ਮਨੋਰਥ ਕੀ ਆ ਜੀ?
ਹੂੰ
ਕਹਿਣ ਦੇ ਵਿੱਚ ਇਹ ਆ ਕਿ ਅਗਾਂਹ ਇਲੈਕਸ਼ਨ ਆ ਰਹੀ ਆ ਹਰਿਆਣੇ 'ਚ, ਇਲੈਕਸ਼ਨ ਆ ਰਹੀ ਆ ਜੀ।
ਹੂੰ
ਇਹ ਪੰਜਾਬ ਸਰਕਾਰ ਧੱਕੇ ਨਾਲ ਪਟਵਾਰੀਆਂ ਤੋਂ ਕਹਾ ਰਹੀ ਆ, ਧੱਕੇ ਨਾਲ ਪਟਵਾਰੀਆਂ ਤੋਂ ਕਹਾ ਰਹੀ ਆ ਕਿ ਤੁਸੀਂ ਲਿਖੋ ਕਿ ਪਾਣੀ ਪੂਰਾ ਆ ਰਿਹਾ ਜੀ, ਪਾਣੀ ਪੂਰਾ ਆ ਰਿਹਾ, ਪਾਣੀ ਸਰਪਲਸ ਆ ਜੀ।
ਹੂੰ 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 ਨਹਿਰ ਤੋਂ ਟੱਪ ਕੇ ਇਸ ਪਾਸੇ ਆ ਗਏ ਆ। ਇਸ ਪਾਸੇ ਕਿਸਾਨਾਂ ਦਾ ਕਹਿਣਾ ਕਿ ਇਹ ਜਿਹੜੀ ਪਾਈਪ ਆ, ਇਧਰੋਂ ਪਾਈਪ ਤੋਂ ਸ਼ੁਰੂ ਹੁੰਦੀ ਆ, ਉਧਰ ਵੀ ਜਾਂਦੀ ਆ, ਪਰ ਅੱਗੇ ਜਾ ਕੇ ਖਾਲ ਦਿਖਾਈ ਨਹੀਂ ਦਿੰਦਾ। ਸਿਰਫ ਕਾਗਜ਼ਾਂ 'ਚ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਹਕੀਕਤ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਖਤਮ ਹੋ ਜਾਂਦੀਆਂ ਨੇ। ਭਾਈ, ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਉਧਰੋਂ ਨਹਿਰ ਦੇ ਵਿੱਚੋਂ ਪਾਈਪ ਆਉਂਦੀ, ਪਰ ਅੱਗੇ ਕਿੱਧਰ ਚਲੀ ਜਾਂਦੀ ਹੈ?
ਬਿਲਕੁਲ ਜੀ। ਅੱਗੇ ਆ ਦੇਖ ਲਓ ਤੁਸੀਂ ਕੈਮਰੇ ਦੇ ਸਾਹਮਣੇ ਆ, ਦਸ ਕਰਮਾ ਸਿੱਧੀ ਜਾਂਦੀ ਆ ਤੇ ਵੀਹ ਕਰਮਾ ਉਹਨੂੰ ਆ, ਤੀਹ ਕਰਮਾਂ ਤੋਂ ਅੱਗੇ ਖਾਲ ਜੇ ਹੈਗੀ ਤੇ ਤੁਸੀਂ ਦਿਖਾ ਦਿਓ, ਆਪਾਂ ਵੀ ਲਾਈਵ ਤੁਹਾਡੇ ਸਾਹਮਣੇ ਦਿਖਾ ਰਹੇ।
ਹੂੰ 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 ਪਰ ਫਿਰ ਖਾਲ ਕਿੱਧਰ ਗਿਆ? ਫਿਰ ਪਾਈਪ ਕਿਉਂ ਕੱਢੀ ਵੀ ਹੈ?
ਉਹ ਗੱਲ ਤਾਂ ਇਹੀ ਹੈ ਨਾ ਕਿ ਖਾਲਾਂ ਪੇਪਰਾਂ ਦੇ ਵਿੱਚ ਹੈਗੀਆਂ ਆ ਤੇ ਇੱਥੇ ਕੱਢਣ ਵਾਲੀਆਂ ਉੱਥੇ ਤਾਂ ਕਈ ਪੱਕੇ ਕਰ ਦੇਣੇ, ਇਦਾਂ ਕਰ ਦੇਣਾ, ਖਾਲ ਜਾਊਗੀ ਤੇ ਅਗਲੇ ਖੇਤਾਂ ਨੂੰ ਤਾਂ ਪਾਣੀ ਜਾਊਗਾ ਨਾ।
ਹੂੰ ਹੂੰ ਕਿੱਲੋ ਤਾਂ ਭਰ ਹੀ ਲੈਂਦੇ ਹੋਵੋਗੇ ਇੱਕ ਪਾਈਪ ਨਾਲ।
ਨਹੀਂ ਇੰਨਾ ਕਿ ਜਾਂ ਕਾਹਤੋਂ ਟੱਚਣਾ ਕਰਦੇ ਤੁਸੀਂ?
ਹੂੰ
ਤੇ ਇਹ ਤਾਂ ਕਿੱਲੇ ਦੋ ਚਾਰ ਕਿੱਲੇ ਜਿਹੜੇ ਨਾਲ ਦੇ ਲੱਗਦੇ ਭਰ ਜਾਂਦੇ, ਹੋਰ ਇਹ ਤੋਂ ਵੱਧ ਕਿ।
ਮਰਲੇ ਵੀ ਨਹੀਂ ਭਰ ਹੋਣੇ ਜੀ ਇੰਨੇ ਨਾਲ ਬਰਸਾਤਾਂ।
ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਜਲੰਧਰ। ਇਸ ਸਮੇਂ ਜਲੰਧਰ ਦੇ ਫਰੀਦਪੁਰ ਦੇ ਵਿੱਚ ਮੌਜੂਦ ਆ, ਜਿੱਥੇ ਤੁਹਾਨੂੰ ਤਸਵੀਰ ਦਿਖਾਵਾਂਗੇ ਇੱਕ ਸੂਏ ਦੀ। ਇਹ ਸੂਆ ਜੋ ਸੁੱਕਿਆ ਪਿਆ। ਤਿੰਨ ਤਕਰੀਬਨ ਕਿਸੇ ਦੇ ਮਾਈਨਰ ਦਿਖਾ ਚੁੱਕੇ ਆ, ਨਹਿਰਾਂ ਦਿਖਾ ਚੁੱਕੇ ਆ, ਪਾਣੀ ਕਿਤੇ ਮਿਲ ਨਹੀਂ ਰਿਹਾ। ਚਰਚਾ ਚੱਲੀ ਖੇਤਾਂ ਤੱਕ ਪਹੁੰਚਾਉਣ ਦੀ, ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਇਆ ਜਾਵੇਗਾ ਅਤੇ ਉਹ ਲੋਕ ਕਿਸਾਨ ਉਹਨਾਂ ਪਾਣੀ ਦੀ ਵਰਤੋਂ ਕਰਨਗੇ, ਪਰ ਨਹਿਰਾਂ ਦੇ ਵਿੱਚ ਪਾਣੀ ਨਹੀਂ ਗਾ। ਲੋਕਾਂ ਦਾ ਕਹਿਣਾ ਕਿ ਸੱਤ ਸੱਤ ਮਹੀਨੇ, ਅੱਠ ਅੱਠ ਮਹੀਨੇ ਸਾਨੂੰ ਨਹਿਰਾਂ ਦੇ ਵਿੱਚ ਪਾਣੀ ਨਹੀਂ ਮਿਲਦਾ, ਸੂਇਆਂ ਦੇ ਵਿੱਚ ਪਾਣੀ ਨਹੀਂ ਗਾ। ਲੋਕਾਂ ਦਾ ਕਹਿਣਾ ਕਿ ਜਦੋਂ ਨਹਿਰਾਂ ਦੇ ਵਿੱਚ ਨਹੀਂ ਆਇਆ ਤਾਂ ਸੂਇਆਂ ਦੇ ਵਿੱਚ ਪਾਣੀ ਕਿੱਥੇ ਆਵੇਗਾ? ਨਾ ਤਾਂ ਨਹਿਰਾਂ 'ਚ ਪਾਣੀ, ਨਾ ਸੂਇਆਂ 'ਚ ਪਾਣੀ, ਨਾ ਟੇਲਾਂ 'ਤੇ ਪਾਣੀ, ਨਾ ਮਾਈਨਰ 'ਤੇ ਪਾਣੀ, ਨਾ ਹੀ ਖੇਤਾਂ ਦੇ ਵਿੱਚ ਪਾਣੀ।
ਇਹ ਇੱਕ ਕੋਝਾ ਮਜ਼ਾਕ ਜੋ ਕੁਦਰਤ ਨੇ ਨਹੀਂ, ਸਰਕਾਰ ਨੇ ਲੋਕਾਂ ਦੇ ਨਾਲ ਕੀਤਾ। ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਅਸੀਂ ਹਰੇਕ ਥਾਂ ਤੇ ਪਾਣੀ ਪਹੁੰਚਾ ਦਾਂਗੇ, ਪਰ ਪਾਣੀ ਤਾਂ ਅੱਜ ਤੱਕ ਜਿਹੜਾ ਇਸ ਦੇ ਵਿੱਚ ਦੇਖਣ ਨੂੰ ਨਹੀਂ ਨਸੀਬ ਹੋ ਰਿਹਾ। ਹਾਲਾਤ ਬਹੁਤ ਕਹਿ ਸਕਦੇ ਖੱਜਲ ਖੁਆਰੀ ਵਾਲੇ ਨੇ ਕਿਸਾਨਾਂ ਦੇ, ਕਿਉਂਕਿ ਪਿਛਲੇ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਇਸ ਸੂਏ ਦੇ ਵਿੱਚ ਪਾਣੀ ਦੀ ਘਾਟ ਰਹੀ ਹੈ। ਪਹਿਲਾਂ ਵਗਦਾ ਵੀ ਰਿਹਾ, ਪਰ ਹੁਣ ਤਾਂ ਇਹ ਜੋ ਟੈਲਾਂ ਦੇ ਪਹੁੰਚਾਉਣ ਵਾਲੇ ਦਾਅਵੇ ਨੇ ਉਹ ਵੀ ਖੋਖਲੇ ਦਿਖਾਈ ਦੇ ਰਹੇ ਨੇ। ਜੇਕਰ ਇਸ ਦੇ ਵਿੱਚ ਪਾਣੀ ਆਉਂਦਾ ਤਾਂ ਲੋਕਾਂ ਦਾ ਬਹੁਤ ਸਾਰਾ ਫਾਇਦਾ ਹੋਵੇਗਾ। ਹਾਲਾਂਕਿ ਬਹੁਤ ਲੋਕੀ ਇਹ ਵੀ ਕਹਿਣਗੇ ਕਿ ਜਦੋਂ ਝੋਨੇ ਦਾ ਸੀਜ਼ਨ ਆਵੇਗਾ, ਆਪਾਂ ਜੂਨ ਦੇ ਮਹੀਨੇ ਦੇ ਵਿੱਚ ਇਸ ਦੇ ਵਿੱਚ ਵੀ ਪਾਣੀ ਆ ਜਾਵੇਗਾ, ਪਰ ਜਿਨ੍ਹਾਂ ਕਿਸਾਨਾਂ ਨੇ ਆਪਣੇ ਉਸ ਝੋਨੇ ਨੂੰ ਪਾਣੀ ਲਾਉਣਾ, ਜਿਨ੍ਹਾਂ ਨੇ ਝੋਨਾ ਸਿੱਧਾ ਬੀਜਿਆ, ਜਾਂ ਨਰਮੇ ਨੂੰ ਪਾਣੀ ਲਾਉਣਾ, ਜਾਂ ਕਹਿ ਸਕਦੇ ਮੱਕੀ ਨੂੰ ਪਾਣੀ ਲਾਉਣਾ, ਜਾਂ ਹੋਰ ਫਸਲਾਂ ਨੂੰ ਪਾਣੀ ਲਾਉਣਾ, ਉਹ ਕਿਸਾਨ ਕਿਸ ਤਰੀਕੇ ਦੇ ਨਾਲ ਪਾਣੀ ਦੀ ਵਰਤੋਂ ਕਰਨ? ਬਹੁਤ ਸਾਰੀਆਂ ਨਹਿਰਾਂ ਨਿਕਲਦੀਆਂ ਨੇ ਇਸ ਇਲਾਕੇ ਦੇ ਵਿੱਚੋਂ, ਬਹੁਤ ਸਾਰਾ ਪਾਣੀ ਨਿਕਲਦਾ ਇਸ ਇਲਾਕੇ ਦੇ ਵਿੱਚੋਂ, ਪਰ ਜੋ ਕਹਿ ਸਕਦੇ ਇਹ ਨਹਿਰੀ ਪਾਣੀ ਹੈ, ਇਹ ਇੱਥੇ ਸਿਰਫ ਇੱਕ ਦਾਅਵਾ ਦਿਖਾਈ ਦੇ ਰਿਹਾ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਫਰੀਦਪੁਰ।